ਸਤਿ ਨਮੋ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਜਗ ਜਗ ਮੀਤ ਨ ਦੇਖਿਓ ਕੋਈ ਸਗਲ ਜਗਤ અપਮਾ ਸੁਖ ਲਾਗੇ ਓ ਦੁਖ ਮੈਂ ਸੰਗ ਨ ਹੋਈ ਇਹ ਜਾਗੇ ਮੀਤ ਨ ਦੇਖਿਓ ਕੋਈ ਸਗਲ ਜਗਤ ਆਪਣਾ ਸੁਖ ਲਾਗੇ ਹੋ ਦੁੱਖ ਮ ਸੰਗ ਨ ਹੋਈ ਰਹਾ ਸਨ ਬੰਦੀ ਸਗਰੇ ਧਨ ਸਿਓ ਲੱਗੇ ਜਬ ਹੀ ਨਿਰ ਧਨ ਦੇਖੇਉ ਨਰਕਉ ਸੰਗੋ ਸਾਡੇ ਸਭ ਭਾਗੇ ਕਹੋ ਕਹਾ ਇਆ ਮਨ ਬਉਰੇ ਕ සෝ නහෝල ගායෝ දිින්නනාත සගල පාපංගන ਜਾਸੋ ਪਾ ਕੋ ਬਿਸਰਾਇਓ ਸਵਨ ਪੂਸ਼ ਜਿਉ ਪਾਇਓ ਨਸੁੱਦਾ ਬਹੁਤ ਜਤਨ ਮੈਂ ਕਿੰਨਾ ਮਾਨਕ ਲਾਜ ਬਿਰਦ ਕੀ ਰਾਖਾ ਹੋ ਮਾਮ ਤੁਹਾਰੀ ਲਈ ਨਾ ਸੋ ਪੂਛ ਜੀ ਹੰਪਾਇਓ ਨਸੁੱਦੋ ਬਹੁਤ ਜਤਨ ਮੈਂ ਕੀਨਾ ਮਾਨਕ ਲਾਜ ਬਿਰਦ ਕੀ ਰਾ ਕੋ ਨਾਮ ਤੁਹਾਡਾ ਲਈ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਿ ਮਹੱਲਾ ਨਾਮਾ ਇਹ ਜਾਗੇ ਮੀਤ ਨਾ ਦੇਖਿਓ ਕੋਈ ਸਗਲ ਜਗਤ ਆਪਣਾ ਸੁਖ ਲਾਗਿਓ ਦੁਖ ਮੈਂ ਸੰਗ ਨ ਹੋਈ